ਐਵਰੀਵਨ, ਸਵਾਗਤ ਹੈ ਤੁਹਾਡਾ ਸਾਡੇ YouTube channel Manpreet Brar vlogs ਤੇ। ਹੋਰ ਤੁਸੀਂ ਸਾਰੇ ਕਿਵੇਂ ਹੋ? ਹੋਪ ਕਰਦੇ ਹੋ ਤੁਸੀਂ ਸਾਰੇ ਠੀਕ ਠਾਕ ਹੋਵੋਗੇ ਤੇ ਆਪਣੇ ਆਪਣੇ ਘਰਾਂ ਤੰਦਰੁਸਤ ਹੋਵੋਗੇ। ਤੇ ਲਓ ਜੀ, ਵਲੌਗ ਦੀ ਸਟਾਰਟਿੰਗ ਕਰਨ ਲੱਗੇ ਹਾਂ ਅੱਜ ਤੁਹਾਡੇ ਨਾਲ ਆਪਾਂ। ਜੇਕਰ ਕੋਈ ਚੈਨਲ ਤੇ ਨਹੀਂ, ਚੈਨਲ ਨੂੰ ਸਬਸਕ੍ਰਾਈਬ ਕਰਿਓ, ਵੀਡੀਓ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਆ ਕਰੋ। ਚਲੋ ਜੀ, ਅੱਜ ਤੁਹਾਡੇ ਲਈ ਵੀਡੀਓ ਲੈ ਕੇ ਆਏ ਆਪਾਂ ਦੋ ਤਰ੍ਹਾਂ ਦੀ ਚਟਨੀ ਦੀ ਵੀਡੀਓ ਲੈ ਕੇ ਆਵਾਂਗੇ ਤੇ ਦੋ ਤਰ੍ਹਾਂ ਦੀ ਨਾਰਮਲ ਆਮ ਹੀ ਆਪਣੇ ਘਰਾਂ ਦੇ ਵਿੱਚ ਜਿਹੜਾ ਸਮਾਨ ਹੁੰਦਾ ਉਹਦੇ ਨਾਲ ਕੁੱਟੀਆਂ ਜਾਣ ਵਾਲੀਆਂ ਚਟਨੀ, ਉਹਦੇ ਨਾਲ ਦੀਆਂ ਚਟਨੀਆਂ ਜਿਹੜੀਆਂ ਘਰ ਇਹ ਸਮਾਨ ਹੁੰਦਾ ਨਾਰਮਲ ਆਪਣੇ ਘਰਾਂ ਦੇ ਵਿੱਚ ਹੁੰਦਾ ਹੀ ਹੈ ਨਾ, ਤੇ ਉਹਨਾਂ ਦੇ ਦੁਆਰਾ ਜਿਹੜੀਆਂ ਆਪਾਂ ਦੋ ਚਟਨੀਆਂ ਕੁੱਟਾਂਗੇ ਉਸ ਸਮਾਨ ਉਹਨਾਂ ਸਮਾਨ ਦੇ ਦੁਆਰਾ, ਤੇ ਵਿਖਾਉਂਦੇ ਤੁਹਾਨੂੰ ਕਿਹੜੀਆਂ ਕਿਹੜੀਆਂ ਚਟਨੀਆਂ ਨਾਰਮਲ ਲਾਈਫ ਦੇ ਵਿੱਚ ਸੁਬਾਹ ਆਪਾਂ ਹਨਾ ਸਬਜ਼ੀ ਨਾ ਹੋਵੇ ਤਾਂ ਉਹ ਚਟਨੀ ਦਹੀਂ ਦੇ ਨਾਲ ਲੈ ਕੇ ਆਪਾਂ ਬ੍ਰੇਕਫਾਸਟ ਵਗੈਰਾ ਕਰ ਸਕਦੇ ਹਾਂ। ਬਾਕੀ ਜਿਹੜੀਆਂ ਚਟਨੀਆਂ ਨੇ ਚਟਨੀਆਂ ਨੇ ਇਹ ਨਾਰਮਲ ਨੇ, ਆਮ ਆਮ ਚੀਜ਼ਾਂ ਨੇ ਘਰ ਦੀਆਂ, ਜਿਹੜੀਆਂ ਘਰ ਦੀਆਂ ਚੀਜ਼ਾਂ ਤੇ ਬਿਲਕੁਲ ਬਾਹਰ ਦੇ, ਜਿਵੇਂ ਕਿ ਰਾਜਸਥਾਨੀ ਚਿਬੜਾਂ ਲਈ ਜਿਹੜੀ ਤੁਸੀਂ ਵੀਡੀਓ ਸੀ ਕਾਫੀ ਲਾਈਕ ਕੀਤਾ ਉਸ ਵੀਡੀਓ ਨੂੰ ਹਨਾ, ਚਟਨੀ ਨੂੰ ਤੁਸੀਂ, ਬਟ ਉਹ ਚਟਨੀ ਕੀ ਹਰ ਇੱਕ ਬੰਦਾ ਹੁਣ ਉਹ ਮਤਲਬ ਨਹੀਂ ਬਾਏ ਕਰ ਸਕਦਾ ਨਾ, ਉਹਨੂੰ ਹਰੇਕ ਬੰਦੇ ਨੂੰ ਚਿੱਬੜ ਨਹੀਂ ਮਿਲ ਰਹੇ ਹਨਾ, ਤੋ ਸੋ ਉਸ ਪ੍ਰਕਾਰ ਉਹ ਚਟਨੀ ਹਰੇਕ ਕੋਈ ਨਹੀਂ ਬਣਾ ਰਿਹਾ ਹਨਾ। ਸੋ ਜਿਹੜੀਆਂ ਇਹ ਚਟਨੀਆਂ ਦੀ ਰੈਸਪੀ ਦੇ ਰਹੀ ਹਾਂ ਨਾ ਅੱਜ ਤੁਹਾਨੂੰ ਮੈਂ, ਉਹ ਇਹ ਵਾਲੀਆਂ ਰੈਸਪੀਜ਼ ਤੁਸੀਂ ਜਿਹੜੇ ਚਟਨੀ ਆਮ ਤੁਸੀਂ ਮੇਰੀ ਵੇਖ ਕੇ ਇੱਕ ਇੱਕ ਚੀਜ਼ ਤੁਹਾਨੂੰ ਘਰੇ ਇੱਕ ਚੀਜ਼ ਤੁਹਾਨੂੰ ਮਿਲ ਸਕਦੀ ਹੈ, ਇਹ ਤੁਹਾਡੇ ਘਰ ਦੇ ਵਿੱਚ ਹੀ ਹੋਣਗੇ। ਜਿਹੜੀਆਂ ਆਹ ਚਟਨੀਆਂ ਦੋ ਕੁੱਟ ਕੇ ਦਿਖਾਉਣ ਜਾ ਰਹੇ, ਦੋ ਚਟਨੀਆਂ ਦੀ ਰੈਸਪੀ ਲੈ ਕੇ ਆ ਗਿਆ ਤੁਹਾਡੇ ਨਾਲ। ਆਸ ਕਰਾਂ ਤੁਹਾਨੂੰ ਇਹ ਚਟਨੀਆਂ ਦੀ ਰੈਸਪੀ ਬਹੁਤ ਵਧੀਆ ਲੱਗੂਗੀ। ਚਲੋ ਇਸ ਤੁਹਾਨੂੰ ਸ਼ੇਅਰ ਕਰਦੇ ਹਾਂ ਸਮਾਨ। ਲਓ ਜੀ, ਇੱਕ ਆਪਾਂ ਚਟਨੀ ਹੈ ਤੇ ਦੋ ਤਰ੍ਹਾਂ ਦੀਆਂ ਚਟਨੀਆਂ ਕੁੱਟਦੇ ਹਾਂ। ਇੱਕ ਤਾਂ ਜਿਹੜੀ ਤੁਸੀਂ ਉਦੋਂ ਦੇਖੀ ਉਹ ਨਹੀਂ ਹੁਣ ਮੈਂ ਦੁਬਾਰਾ ਦਿਖਾਉਂਦੀ ਹਾਂ ਨਾ ਤੁਹਾਨੂੰ, ਕਿਉਂਕਿ ਤੁਸੀਂ ਰੈਸਪੀ ਦੇਖ ਲਈ ਹੈ। ਉਹ ਵੈਸੇ ਵੀ ਜੇ ਕਿਸੇ ਨੂੰ ਕੋਈ ਚਿੱਬੜ ਮਿਲੂਗਾ ਫੇਰ ਹੀ ਅਗਲਾ ਉਹ ਕੁੱਟੂਗਾ ਚਟਨੀ ਤੇ। ਬਾਕੀ ਜਿਹੜੀਆਂ ਹੁਣ ਚਟਨੀਆਂ ਦੋ ਬਣਾਉਂਗੀ ਇਹ ਆਮ ਜਿਹੀਆਂ ਚਟਨੀਆਂ ਨੇ ਜਿਹੜੀਆਂ ਆਪਾਂ ਰੈਗੂਲਰ ਘਰ 'ਚ ਬਣਾ ਸਕਦੇ, ਕਿਉਂਕਿ ਇਹ ਇਹ ਸਮਾਨ ਆਪਣੇ ਕੋਲ ਆਲਰੇਡੀ ਹੁੰਦਾ ਹੀ ਆ ਘਰਾਂ ਦੇ ਵਿੱਚ ਹਨਾ। ਤੇ ਆਓ ਜੀ ਆਪਾਂ ਦੋ ਤਰ੍ਹਾਂ ਦੀਆਂ ਚਟਨੀ ਕੁੱਟ ਕੇ ਦਿਖਾਉਂਦੇ ਹਾਂ ਤੁਹਾਨੂੰ, ਕਿਉਂਕਿ ਇੱਕ ਚਟਨੀ ਦੋ ਕੁੱਟਣ ਦਾ ਕਾਰਨ ਵੀ ਇਹ ਹੈ ਕਿ ਇੱਕ ਇਹਨਾਂ ਨੇ ਨਹੀਂ ਖਾਣੀ ਗੀ ਜਿਹੜੀ ਬਣਾਉਣੀ ਆ, ਤੇ ਦੂਜੀ ਇਹ ਖਾ ਸਕਦੇ ਨੇ। ਸੋ ਫਿਰ ਥੋੜਾ ਜਿਹਾ ਮੈਨੇਜ ਕਰਨਾ ਪੈਂਦਾ, ਦੋ ਬਣਾਵਾਂਗੇ, ਕੂੰਡੇ 'ਚ ਕੁੱਟਾਂਗੇ ਆਪਾਂ ਚਟਨੀ ਅੱਜ। ਤੇ ਫਿਲਹਾਲ ਆਪਾਂ ਪਹਿਲਾਂ ਧਨੀਆ ਸਾਫ਼ ਕਰੀਏ, ਜਿਹੜਾ ਜਿਹੜਾ ਸਮਾਨ ਚਾਹੀਦਾ ਉਹ ਦੇਖ ਲਓ। ਹਾਂਜੀ, ਆਪਾਂ ਤੋੜ ਕੇ ਵੀ ਲੈ ਕੇ ਆਉਂਦੇ ਜਿਹੜਾ ਇੱਕ ਸਮਾਨ। ਪਹਿਲਾਂ ਧਨੀਆ ਸਾਫ਼ ਕਰ ਲਈਏ, ਡੈਡੀ ਖੇਤੋਂ ਲੈ ਕੇ ਆਏ ਸੀ ਧਨੀਆ। ਇੱਕ ਚਟਨੀ ਦੇ ਵਿੱਚ ਧਨੀਆ ਵੀ ਪਊਗਾ, ਠੀਕ ਹੈ ਜੀ। ਤੇ ਇੱਧਰ ਹਸਬੰਡ ਫਰੂਟ ਕੱਟ ਰਹੇ ਨੇ, ਤਾਂ ਹੀ ਤਾਂ ਮੈਂ ਕਹਿ ਰਹੀ ਸੀ, ਮੈਂ ਕਿਹਾ ਤੁਹਾਨੂੰ ਵੀ ਚਾਹੀਦੀ ਕਰ ਮੈਨੂੰ ਵੀ ਚਾਹੀਦੀ ਹੈ।
ਹਾਂਜੀ, ਕੀ ਮੈਨੂੰ ਉਹ ਮੈਨੂੰ
ਤੁਹਾਨੂੰ ਪਤਾ ਮੈਂ ਬਿਨਾਂ ਆਪਣੇ ਆਪ ਕੱਟ ਕੇ ਨਹੀਂ ਖਾ ਸਕਦੀ, ਮੇਰੀ ਆਦਤ ਆ। ਪਪੀਤਾ ਹੋਵੇ ਚਾਹੇ ਵਾਟਰਮੈਲਨ ਹੋਵੇ, ਪਪਾਇਆ ਹੋਵੇ, ਕੁਛ ਵੀ ਹੋਵੇ, ਤੇ ਮੈਨੂੰ ਕੱਟਿਆ ਕਟਾਇਆ। ਮੰਮੀ ਧਾਰ ਕੱਢ ਰਹੇ ਨੇ, ਇਹ ਹੁਣ ਫਰੂਟ ਕੱਟ ਦੇਣਗੇ ਆਪਾਂ ਨੂੰ। ਫੋਨ ਆ ਰਿਹਾ ਇਹਨਾਂ ਨੂੰ। ਜਬ ਜਦੋਂ ਤੁਹਾਨੂੰ ਪਤਾ ਇਹਨੂੰ ਆ ਹੈਬਿਟ ਹੈਗੀ ਹੈ ਜਦੋਂ ਪਾਪਾ ਆਉਂਦੇ ਨੇ ਝੂਟੇ ਲੈਣ ਦੀ, ਸੋ ਹੁਣ ਵੀ ਇਹਨੇ ਝੂਟਾ ਲੈ ਕੇ ਹਟਿਆ, ਅੱਜ ਆ ਗਏ ਇਹ ਤੇ ਹੁਣ ਇਹ ਝੂਟਾ ਲੈ ਕੇ ਹਟਿਆ।
ਤੇ ਲਓ ਜੀ, ਇਹਦੇ ਵਿੱਚ ਕੀ ਕੁਝ ਪਾਵਾਂਗੇ ਉਹ ਸਾਈਡ ਤੇ ਤੁਹਾਨੂੰ ਦੱਸੀ ਜਾਊਂਗੀ। ਗੰਢੇ ਛਿੱਲ ਲਈਏ ਆਪਾਂ, ਭੂਕਾਂ ਵਾਲੇ ਗੰਢੇ ਲਏ ਆ, ਠੀਕ ਹੈ ਜੀ। ਭੂਕਾਂ ਵਾਲੇ ਗੰਢੇ ਚਟਨੀ ਵਾਸਤੇ ਹੀ ਹੁੰਦੇ ਆ, ਤੁਹਾਨੂੰ ਪਤਾ ਹੀ ਹੈ। ਸਪੈਸ਼ਲੀ ਚਟਨੀ ਤਾਂ ਆਪਾਂ ਦੂਜੇ ਦੀ ਵੀ ਕੁੱਟ ਸਕਦੇ, ਪਰ ਜਿਹੜੀ ਭੂਕਾਂ ਵਾਲੀ ਹੁੰਦੀ ਨਾ, ਇਹਦੀ ਚਟਨੀ ਬੈਸਟ ਹੀ ਹੁੰਦੀ ਹੈ। ਤੇ ਭੂਕਾਂ ਵਾਲੇ ਆਪਣੇ ਕੋਲ ਗੰਢੇ ਹੈਗੇ ਆ, ਠੀਕ ਹੈ ਜੀ। ਲਓ ਜੀ, ਭੂਕਾਂ ਨਹੀਂ ਲੈਣੀਆਂ, ਭੂਕਾਂ ਪਤਾ ਨਹੀਂ ਕਿਉਂ ਕੌੜੀਆਂ ਨੇ ਇਹਦੀਆਂ, ਇੱਕ ਦਿਨ ਬਣਾਈ ਸੀ, ਕੌੜੀਆਂ ਬਣਦੀਆਂ ਨੇ। ਦੋ ਗੰਢੇ ਭੂਕਾਂ ਵਾਲੇ ਇੱਧਰ ਲੈ ਲਾਂਗੇ ਤੇ ਦੋ ਦੂਜੀ ਚਟਨੀ ਵਾਸਤੇ ਲੈ ਲਾਂਗੇ। ਸਮਾਨ ਮੈਂ ਤੁਹਾਨੂੰ ਨਾਲ ਦੀ ਨਾਲ ਹੀ ਕੁੱਟਾਂਗੀ ਜਦੋਂ ਦੱਸੀ ਜਾਊਂਗੀ, ਠੀਕ ਹੈ ਜੀ। ਟੇਸਟੀ ਜਿਹੀ ਤਿਆਰ ਕਰਾਂਗੇ, ਦੋ ਡੱਬੀਆਂ ਭਰ ਕੇ ਰੱਖ ਲਾਂਗੇ, ਉਹ ਡੱਬੀਆਂ 'ਚ ਪਾ ਕੇ ਧਰ ਲਾਂਗੇ ਫਰਿੱਜ 'ਚ। ਲਓ ਜੀ, ਚਾਰ ਗੰਢੇ ਭੂਕਾਂ ਵਾਲੇ ਲਏ, ਦੋ ਉਹ ਚਟਨੀ 'ਚ ਪਾਵਾਂਗੇ, ਦੋ ਉਹਦੇ 'ਚ ਪਾਵਾਂਗੇ। ਚਟਨੀ ਦੋਨੇ ਕੂੰਡੇ 'ਚ ਕੁੱਟਣ ਵਾਲੀਆਂ ਨੇ। ਜਿਹੜੀ ਕੂੰਡੇ ਦੀ ਚਟਨੀ ਤੇ ਮਿਕਸੀ ਦੀ ਚਟਨੀ ਦਾ ਬਹੁਤ ਫਰਕ ਆ, ਉਹ ਸਾਰੀ ਪੀਸੀ ਜਿਹੀ ਜਾਂਦੀ ਮਸਾਲੇ ਵਾਂਗੂ, ਪਰ ਇਹ ਪੀਸੀ ਨਹੀਂ, ਮੋਟੀ ਮੋਟੀ ਚਟਨੀ ਤਾਂ ਜਿਹੜੀ ਹੁੰਦੀ ਨਾ ਕੂੰਡੇ ਵਾਲੀ, ਹਲਕੀ ਜਿਹੀ ਖੜੀ ਖੜੀ ਜਿਹੀ ਹੁੰਦੀ ਜਿਹੜੀ, ਉਹ ਟੇਸਟੀ ਲੱਗਦੀ ਹੈ। ਪੀਸਿਆ ਹੋਇਆ ਮਾਲ ਵਧੀਆ ਨਹੀਂ ਲੱਗਦਾ। ਲਓ ਜੀ, ਆ ਜਾਓ ਆਪਾਂ ਹੁਣ ਨਾ ਇੱਕ ਚਟਨੀ ਦਾ ਸਮਾਨ ਆ ਜਿਹੜਾ ਆਪਣਾ ਹਜੇ, ਇਹ ਤਾਂ ਬੜੀ ਹਾਈ ਫਾਈ ਜਿਹੀ ਨਹੀਂ ਖਾਂਦੇ, ਨਾਰਮਲ ਜਿਹੀਆਂ ਖਾਂਦੇ ਨੇ, ਆਪਾਂ ਉਸ ਪ੍ਰਕਾਰ ਦੀ ਬਣਾਵਾਂਗੇ। ਕਰਦ ਵੱਜੀ ਥੋੜੀ ਜਿਹੀ ਮੇਰੇ। ਤੇ ਆਓ ਆਪਾਂ ਲੈ ਕੇ ਆਉਂਦੇ ਹੁਣ ਉੱਥੋਂ, ਤੁਹਾਨੂੰ ਪਤਾ ਆਪਣੇ ਬੂਹੇ ਦੇ ਕੋਲ ਉੱਥੇ ਲੱਗਾ ਨਾ ਪੁਦੀਨਾ, ਪੁਦੀਨਾ ਲੈ ਕੇ ਆਉਂਦੇ ਆ। ਆਜੋ ਜੀ, ਤੁਹਾਨੂੰ ਵੀ ਨਾਲ ਲੈ ਕੇ ਚੱਲਦੀ ਆ ਤੇ ਵਿਖਾ ਕੇ ਲਿਆਉਂਦੀ ਪੁਦੀਨਾ, ਜਿਨ੍ਹਾਂ ਨੇ ਨਹੀਂ ਵੇਖਿਆ। ਚਲੋ ਜੀ, ਆਪਾਂ ਚੱਲਦੇ ਪੁਦੀਨਾ ਲੈਣ। ਪੁਦੀਨਾ ਆਪਣੇ ਘਰੇ ਬਥੇਰਾ ਖੜਾ, ਇੱਧਰ ਹੀ ਫਰੂਟ ਕੱਟ ਰਹੇ ਨੇ ਪਪਾਇਆ, ਤੇ ਇੱਧਰ ਮੰਮੀ ਧਾਰ ਦੇਖ ਸਕਦੇ ਹੋ। ਇਹ ਤੁਹਾਨੂੰ ਪਤਾ ਨਾ ਥੋੜਾ ਜਿਹਾ ਆਪਦੇ ਹਿਸਾਬ ਨਾਲ ਇਹ ਚੱਲਦੀ ਆ, ਜੀ ਕਰਦਾ ਜਦੋਂ ਉਦੋਂ ਨਾ ਤਾਂ ਜਿੰਨਾ ਮਰਜ਼ੀ ਖੜਾ। ਤੇ ਆਪਾਂ ਪੁਦੀਨਾ ਇੱਥੋਂ ਲੈਂਦੇ ਆ, ਕਿਉਂਕਿ ਇੱਕ ਚਟਨੀ ਦੇ ਵਿੱਚ ਇੱਕ ਚਟਨੀ 'ਚ ਪੁਦੀਨਾ ਪਊਗਾ। ਲੈ ਪੁਦੀਨਾ ਆਪਣੇ ਬਥੇਰਾ ਲੱਗਾ, ਜਿੰਨਾ ਮਰਜ਼ੀ ਤੋੜੋ ਇੱਥੋਂ। ਕੋਇਲ ਦੀ ਆਵਾਜ਼ ਆ ਰਹੀ ਹੈ। ਮੋਟੇ ਮੋਟੇ ਜਿਹੜੇ ਨਾ ਉਹ ਲਾਉਂਗੀ ਪੱਤੇ ਮੈਂ। ਲਓ ਜੀ, ਆਪਾਂ ਲੈ ਲਿਆ ਧਨੀਆ। ਲਓ ਜੀ, ਧਨੀਆ ਆਪਾਂ ਲੈ ਲਿਆ, ਧਨੀਆ ਕੀ ਪੁਦੀਨਾ। ਤੇ ਹੁਣ ਆਪਾਂ ਕੁੱਟਦੇ ਚਟਨੀ। ਅੱਜ ਤੁਹਾਡੇ ਨਾਲ ਸ਼ੇਅਰ ਕਰਦੇ ਹਾਂ ਚਟਨੀ ਦੀ ਰੈਸਪੀ। ਲਓ ਜੀ, ਇੱਕ ਚਟਨੀ ਦਾ ਸਮਾਨ ਤੁਹਾਡੇ ਨਾਲ ਸ਼ੇਅਰ ਕਰਦੇ ਹਾਂ। ਪਹਿਲਾਂ ਜਿਹੜੀ ਚਟਨੀ ਕੁੱਟਾਂਗੇ ਆਪਾਂ, ਪਹਿਲਾਂ ਸਾਰਾ ਸਮਾਨ ਜਿੰਨਾ ਵੀ ਮੇਰਾ ਕੱਟ ਲੈਂਦੀ, ਮੈਂ ਕੱਟ ਕੇ ਐਨ ਧੋ ਲੈਂਦੀ ਹਾਂ, ਠੀਕ ਹੈ ਜੀ।
ਲਓ ਜੀ, ਸਭ ਤੋਂ ਪਹਿਲਾਂ ਜਿਹੜੀ ਚੀਜ਼ਾਂ ਚਾਹੀਦੀਆਂ ਨੇ ਉਹਨਾਂ ਨੂੰ ਮੈਂ ਕਲੀਨ ਅਪ ਕਰ ਲੈਂਦੀ ਹਾਂ। ਫੋਰ ਐਗਜ਼ਾਮਪਲ ਜਿਵੇਂ ਆਪਾਂ ਲੈ ਕੇ ਆਏ ਆ, ਇਸ ਤੋਂ ਪਹਿਲਾਂ ਲੈ ਕੇ ਆਏ ਆਪਾਂ ਪੁਦੀਨਾ, ਠੀਕ ਹੈ ਜੀ। ਪੁਦੀਨੇ ਨੂੰ ਕਲੀਨ ਕਰ ਲੈਂਦੇ ਹਾਂ, ਠੀਕ ਹੈ ਜੀ। ਪੁਦੀਨੇ ਦੀ ਪੱਤੀਆਂ ਲਵਾਂਗੇ ਆਪਾਂ ਬਿਲਕੁਲ। ਤੇ ਇਹਨਾਂ ਦੇ ਵਿੱਚ ਇਸਤੇਮਾਲ ਹੋਣ ਵਾਲਾ ਗੰਢਾ ਜਿਹੜਾ ਆਪਾਂ ਆਮ ਨਹੀਂ ਲੈਣਾ, ਆਪਾਂ ਘਰ 'ਚ ਵਰਤੇ ਜਾਣ ਵਾਲੇ, ਇਹਦੇ ਲਈ ਆਪਾਂ ਲਵਾਂਗੇ ਦੂਜੇ ਜਿਹੜੇ ਗੰਢੇ ਹੁੰਦੇ ਆ ਭੂਕਾਂ ਵਾਲੇ, ਚਟਨੀ ਵਾਲੇ, ਉਹ ਗੰਢੇ ਲਏ ਆਪਾਂ। ਤੇ ਆਪਣੇ ਕੋਲੋਂ ਗੰਢੇ ਪਏ ਸੀ ਤੇ ਉਹ ਆਪਾਂ ਗੰਢੇ ਦੋ ਦੋ ਗੰਢੇ ਦੋਨਾਂ ਚਟਨੀਆਂ ਦੇ ਵਿੱਚ ਚਾਰ ਗੰਢੇ, ਮਤਲਬ ਦੋ ਦੋ ਗੰਢੇ ਲਵਾਂਗੇ ਆਪਾਂ। ਤੇ ਕੀ ਕੀ ਸਮਾਨ ਹੋਰ ਲਵਾਂਗੇ ਆਪਾਂ ਉਹ ਵੀ ਤੁਹਾਡੇ ਨਾਲ ਸ਼ੇਅਰ ਕਰਾਂਗੇ ਚਟਨੀਆਂ ਦੇ ਵਿੱਚ, ਤੇ ਕਿਹੜੀ ਕਿਹੜੀ ਚਟਨੀ ਕੁੱਟ ਰਹੇ ਆ ਆਪਾਂ ਉਹ ਵੀ ਤੁਹਾਨੂੰ ਦੱਸਾਂਗੇ। ਤੇ ਮੈਨੂੰ ਚਟਨੀਆਂ ਦੀ ਰੈਸਪੀ ਕਾਫੀ ਜ਼ਿਆਦਾ ਆਉਂਦੀਆਂ ਨੇ, ਫਿਲਹਾਲ ਤਾਂ ਮੈਂ ਦੋ ਲੈ ਕੇ ਆਈ ਹਾਂ ਤੁਹਾਡੇ ਲਈ, ਤੇ ਤੁਸੀਂ ਇਹ ਨਾਰਮਲ ਜਿਹੜੀਆਂ ਆਮ ਦੇਖ ਲਓ ਜੀ ਤੁਸੀਂ। ਤੇ ਇੱਕ ਸਪੈਸ਼ਲ ਚਟਨੀ ਹੈ ਜੋ ਕਿ ਗਾਂਹ ਮੈਂ ਕੱਲੀ ਚਟਨੀ ਦੀ ਰੈਸਪੀ ਲੈ ਕੇ ਆਉਂਗੀ, ਇੰਨੀ ਕੁ ਡਿਲੀਸ਼ੀਅਸ ਉਹ ਚਟਨੀ ਦੀ ਰੀਸ ਮਤਲਬ ਇੱਕ ਸਬਜ਼ੀ ਦੇ ਬਰਾਬਰ ਆ। ਮਤਲਬ ਜੇ ਤੁਸੀਂ ਉਹ ਚਟਨੀ ਖਾਂਦੇ ਹੋ ਨਾ, ਉਹ ਇੱਕ ਚਟਨੀ ਸਬਜ਼ੀ ਦੇ ਬਰਾਬਰ ਆ। ਤੇ ਉਹ ਚਟਨੀ ਜਣਾ ਖਣਾ ਕੁੱਟ ਵੀ ਨਹੀਂ ਸਕਦਾ, ਬਹੁਤ ਔਖੀ ਹੈ ਕੁੱਟਣੀ, ਕਿਉਂਕਿ ਉਹਦੇ ਤੇ ਨਾ ਕੁੰਡੇ ਤੇ ਜਦੋਂ ਉਸ ਚਟਨੀ ਨੂੰ ਕੁੱਟਦੇ ਤਾਂ ਪੂਰਾ ਮਤਲਬ ਜ਼ੋਰ ਲੱਗਦਾ ਸਹੀ ਮਾਇਨੇ ਦੇ ਵਿੱਚ, ਮਤਲਬ ਪੂਰੀ ਉਹ ਉਹਦੇ 'ਚ ਪੂਰੀ ਇੱਕ ਜਿੰਦ ਇੱਕ ਜਾਨ ਕਰਨੀ ਪੈਂਦੀ ਉਹ ਚਟਨੀ ਦੇ ਵਿੱਚ, ਉਹ ਚਟਨੀ ਫੇਰ ਤਿਆਰ ਹੁੰਦੀ ਹੈ। ਤੇ ਉਹ ਚਟਨੀ ਕਾਫੀ ਫੇਮਸ ਹੈ, ਠੀਕ ਹੈ ਜੀ, ਬਹੁਤ ਟੇਸਟੀ ਬਣਦੀ, ਕਿਉਂਕਿ ਮੈਂ ਆਪਣੀ ਕੁਆਰੀ ਹੁੰਦੀ ਉਹ ਖਾਂਦੀ ਰਹੀ ਹਾਂ। ਤੇ ਆਪਣੇ ਉੱਥੇ ਸਿਟੀ ਦੇ ਵਿੱਚ ਕਾਫੀ ਕੁੱਟਦੇ ਨੇ ਉੱਧਰ, ਮਤਲਬ ਸਾਡੇ ਏਰੀਏ ਦੇ ਵਿੱਚ, ਤੇ ਉੱਧਰ ਵਾਹਵਾ ਕੁੱਟਦੇ ਨੇ ਉਹ ਚਟਨੀ। ਤੇ ਬਾਕੀ ਉਹ ਡਿਲੀਸ਼ੀਅਸ ਵੀ ਬਹੁਤ ਜ਼ਿਆਦਾ ਲੱਗਦੀ। ਤੇ ਉਹ ਛੇਤੀ ਆਪਾਂ ਉਸ ਚਟਨੀ ਦੀ ਪੋਸੀਬਲ ਹੋਇਆ ਤਾਂ ਆਪਾਂ ਆਪ ਹੀ ਕੁੱਟਾਂਗੇ, ਜੇ ਨਾ ਪੋਸੀਬਲ ਹੋਇਆ ਤਾਂ ਫਿਰ ਆਪਾਂ ਉੱਥੇ ਅਬੋਹਰ ਜਾਵਾਂਗੇ, ਪੇਕੇ ਪਿੰਡ ਜਾਵਾਂਗੇ, ਪੇਕੇ ਸ਼ਹਿਰ ਜਾਵਾਂਗੇ, ਤੇ then ਆਪਾਂ ਉੱਥੇ ਜ਼ਰੂਰ ਕੁੱਟਾਂਗੇ, ਕੁਟਵਾਵਾਂਗੇ ਉਹ ਚਟਨੀ ਤੇ ਤੁਹਾਨੂੰ ਰੈਸਪੀ ਦਵਾਂਗੇ। ਆਸ ਕਰਾਂਗੇ ਤੁਹਾਨੂੰ ਉਹ ਚਟਨੀ ਬਹੁਤ ਟੇਸਟੀ ਲੱਗੂ। ਤੇ ਬਾਕੀ ਆਹ ਚਟਨੀਆਂ ਨੂੰ ਵੀ ਤੁਸੀਂ ਟਰਾਈ ਕਰਿਓ ਜੀ। ਜਿਹੜੀ ਚਟਨੀ ਦਾ ਮੇਨ ਮੋਟਿਵ ਪਤਾ ਕੀ ਹੁੰਦਾ, ਚਟਨੀ ਹੁੰਦੀ ਜਿਹੜੀ ਉਹ ਕੁੰਡੇ ਦੀ ਹੁੰਦੀ ਆ। ਜੇ ਤੁਸੀਂ ਚਟਨੀ ਦਾ ਨਾਂ ਚਟਨੀ ਦੇਣਾ ਨਾ, ਚਟਨੀ ਤੇ ਕੁੰਡੇ 'ਚ ਹੀ ਕੁੱਟੋ ਚਟਨੀ। ਮੈਂ ਤਾਂ ਇੱਕ ਗੱਲ ਕਹਿੰਦੀ ਆ, ਮਿਕਸੀ ਵਿੱਚ ਕੁੱਟੀ ਜਾਣੀ ਨੂੰ ਚਟਨੀ ਨਹੀਂ ਕਹਿੰਦੇ ਆਪਾਂ, ਉਹ ਇੱਕ ਮਸਾਲਾ ਬਣ ਜਾਂਦਾ ਸਹੀ ਮਾਇਨੇ ਦੇ ਵਿੱਚ। ਚਲੋ ਜੀ ਕੁੱਟਦੇ ਆ ਫਿਰ ਆਪਾਂ, ਪਹਿਲਾਂ ਦੌਰੀ ਕੁੰਡਾ ਵਗੈਰਾ ਧੋਂਦੇ ਆ। ਤੋ ਜੀ ਪਹਿਲੀ ਚਟਨੀ ਆਪਾਂ ਕਾਹਦੀ ਕੁੱਟਣੀ ਹੈਗੀ ਹੈ ਤੁਹਾਨੂੰ ਮੈਂ ਦੱਸਦੀ ਆ। ਇਹਦੇ ਲਈ ਆਪਾਂ ਲਿਆ ਪੁਦੀਨਾ ਤੇ ਨਾਲ ਲਿਆ ਆਪਣਾ ਘਰ ਦਾ ਖੇਤ ਦਾ ਧਨੀਆ। ਪੁਦੀਨਾ ਵੀ ਘਰ ਦਾ, ਖੇਤ ਦਾ ਧਨੀਆ, ਗੰਢੇ ਵੀ ਆਪਣੇ ਆਪਣੇ ਨੇ, ਠੀਕ ਹੈ ਜੀ। ਇਹ ਸਾਰਾ ਸਮਾਨ ਦੇ ਵਿੱਚ ਦੋ ਹਰੀਆਂ ਮਿਰਚਾਂ ਲਈਆਂ। ਹੁਣ ਨਾ ਆਪਾਂ ਕੁੱਟਦੇ ਚਟਨੀ, ਚਟਨੀ ਤੁਹਾਨੂੰ ਮੈਂ ਵਿਖਾ ਦਿੰਦੀ ਹਾਂ। ਲਓ ਜੀ, ਚਟਨੀ ਕਾਹਦੀ ਕੁੱਟਣੀ ਦੇਖੋ ਤੁਸੀਂ। ਆਪਾਂ ਚਟਨੀ ਆਪਾਂ ਸਾਰਾ ਸਮਾਨ ਇਕੱਠੇ ਹੀ ਪਾ ਲਿਆ, ਹਰੀ ਮਿਰਚ, ਪੁਦੀਨਾ ਹੈ, ਧਨੀਆ ਹੈ ਤੇ ਗੰਢਾ ਭੁੱਕਾ ਵਾਲਾ। ਚਲੋ ਜੀ ਕੁੱਟਦੇ ਆ ਚਟਨੀ।
ਲਓ ਜੀ, ਇੱਥੇ ਆਪਾਂ ਨਾ ਕੁੰਡੇ ਦੇ ਵਿੱਚ ਸਾਰਾ ਸਮਾਨ ਇਕੱਠਾ ਹੀ ਪਾਤਾ ਸੀ, ਮਤਲਬ ਧਨੀਆ, ਪੁਦੀਨਾ, ਭੂਕਾ ਵਾਲੇ ਗੰਢੇ, ਬਟ ਭੂਕਾ ਨਹੀਂ ਪਾਉਣੀਆਂ। ਭੂਕਾ ਦੇ ਅੱਜ ਕੱਲ੍ਹ ਪਤਾ ਨਹੀਂ ਕਿਉਂ ਕੌੜੀਆਂ ਲੱਗ ਰਹੀਆਂ ਨੇ, ਤੇ ਕਿਉਂਕਿ ਇਸ ਤੋਂ ਪਹਿਲਾਂ ਇੱਕ ਵਾਰੀ ਨਾ ਭੂਕਾ ਵਾਲੇ ਆਪਾਂ ਟਰਾਈ ਕੀਤੀ ਸੀਗੀ ਤੇ ਭੂਕਾ ਵਾਲੀ ਕੌੜੀ ਬਣੀ ਸੀ ਚਟਨੀ, ਤੇ ਇਸ ਕਰਕੇ ਹੁਣ ਆਪਾਂ ਇਹਦੇ 'ਚ ਭੂਕਾ ਨਹੀਂ ਪਾਉਣੀਆਂ ਹੈਗੀਆਂ। ਤੇ ਇਹਦੇ ਵਿੱਚ ਹਰੀਆਂ ਮਿਰਚਾਂ ਆਲਰੇਡੀ ਪਾਈਆਂ ਹੋਈਆਂ ਨੇ, ਤੁਹਾਡੀ ਚੋਇਸ ਹੈ, ਤੁਸੀਂ ਥੋੜ੍ਹਾ ਜਿਹਾ ਤੇਜ਼ ਖਾਂਦੇ ਹੋ ਮਿਰਚ ਵਗੈਰਾ ਤਾਂ ਤੁਸੀਂ ਰੈੱਡ ਮਿਰਚ ਪਾ ਸਕਦੇ ਹੋ, ਤਾਂ ਬਟ ਨਹੀਂ ਆਪਾਂ ਨਹੀਂ ਪਾਵਾਂਗੇ ਕਿਉਂਕਿ ਹਰੀਆਂ ਮਿਰਚਾਂ ਵੀ ਕੌੜੀਆਂ ਹੁੰਦੀਆਂ ਨੇ। ਸੋ ਦੋ ਪਾਈਆਂ ਨੇ ਵੱਡੀਆਂ, ਬਿਲਕੁਲ ਲੰਮੇ ਸਾਈਜ਼ ਦੀਆਂ, ਤੇ ਨਮਕ ਆਪਾਂ ਨੇੜੇ ਜੇ ਪਾਵਾਂਗੇ, ਤੇ ਬਹੁਤ ਟੇਸਟੀ ਬਣਦੀ ਨੇ ਚਟਨੀ। ਲਓ ਜੀ, ਆਪਣੀ ਠੰਡੀ ਚਟਨੀ ਕੁੱਟੀ ਗਈ ਹੈ। ਚਟਨੀ ਦਾ ਨਾਮ ਆਪਾਂ ਠੰਡੀ ਚਟਨੀ ਧਰਿਆ, ਤੇ ਦੂਜੀ ਨੂੰ ਤਿਆਰੀ ਕਰਦੇ ਆਪਾਂ। ਠੀਕ ਹੈ ਜੀ, ਦੂਜੀ ਚਟਨੀ ਵਾਸਤੇ ਆਪਾਂ ਕੀ ਲਵਾਂਗੇ? ਦੋ ਹਰੀਆਂ ਮਿਰਚਾਂ ਲਵਾਂਗੇ ਜੀ। ਇਹ ਜ਼ਿਆਦਾ ਨਹੀਂ ਸਮਾਨ ਪਾਉਣਾ ਇਹਦੇ 'ਚ, ਠੀਕ ਹੈ ਜੀ। ਭੂਕਾਂ ਵਾਲੇ ਦੋ ਗੰਢੇ ਲਵਾਂਗੇ ਆਪਾਂ, ਬਰੀਕ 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 ਲੈ ਲਓ, ਕਿਵੇਂ ਲੈ ਲਓ, ਠੀਕ ਹੈ ਜੀ। ਕੁੱਟਣੀ ਆ ਆਪਾਂ ਤਾਂ ਵਿੱਚ। ਤੇ ਦੋ ਗੰਢੇ ਲਵਾਂਗੇ, ਦੋ ਹਰੀਆਂ ਮਿਰਚਾਂ ਲਵਾਂਗੇ ਇਹਦੇ ਵਾਸਤੇ। ਪਹਿਲਾਂ ਇਹਨਾਂ ਨੂੰ ਕੁੱਟਾਂਗੇ, ਫਿਰ ਇਹਦੇ ਵਿੱਚ ਕੁਝ ਹੋਰ ਵੀ ਪਾਵਾਂਗੇ। ਉਹ ਠੰਡੀ ਚਟਨੀ ਮਤਲਬ ਕਿਉਂਕਿ ਉਹਦੇ 'ਚ ਠੰਡੀਆਂ ਚੀਜ਼ਾਂ, ਮਤਲਬ ਪੁਦੀਨਾ ਤੇ ਧਨੀਆ ਜਿਹੜਾ ਉਹ ਠੰਡਾ ਹੁੰਦਾ ਨਾ, ਤੇ ਚਟਨੀ ਕਰਕੇ ਉਹ ਠੰਡੀ ਚਟਨੀ ਆ। ਲਓ ਜੀ, ਹੁਣ ਇਹਨੂੰ ਕੁੱਟਦੇ ਆਪਾਂ, ਫਿਰ ਉਸ ਤੋਂ ਬਾਅਦ ਅਗਲੀ ਚੀਜ਼ ਪਾਵਾਂਗੇ ਇਹ 'ਚ। ਪਹਿਲਾਂ ਇਹਨੂੰ ਕੁੱਟਦੇ, ਉਸੇ ਉਸੇ ਭਾਂਡੇ 'ਚ ਕੁੱਟਾਂਗੇ ਆਪਾਂ। ਥੋੜਾ ਮੋਟਾ ਮਤਲਬ ਧਨੀਆ ਧੁਨੀਆ ਦਾ ਦਿਖੂਗਾ ਮਾੜਾ ਮਾੜਾ। ਲਓ ਜੀ, ਇਹਨੂੰ ਕੁੱਟਦੇ ਆਪਾਂ। ਤੇ ਲਓ ਜੀ, ਇਹ ਚਟਨੀ ਜਿਹੜੀ ਸੈਕਿੰਡ ਚਟਨੀ ਆ ਜਿਹੜੀ ਆਪਣੀ, ਇਹ ਵੀ ਆਪਣੀ ਹੁਣ ਹਾਫ ਬਣ ਗਈ ਹੈ। ਤੇ ਹੁਣ ਆਪਾਂ ਇਹਦੇ ਵਿੱਚ ਆ ਗਈ ਹੈ ਟਮਾਟਰ ਦੀ ਵਾਰੀ। ਹੁਣ ਆਪਾਂ ਇਹਦੇ ਵਿੱਚ ਟਮਾਟਰ ਪਾਵਾਂਗੇ, ਕਿਉਂਕਿ ਤੁਹਾਨੂੰ ਮੈਂ ਪਹਿਲਾਂ ਹੀ ਦੱਸਿਆ ਦੋ ਚਟਨੀਆਂ ਕੁੱਟਣ ਦਾ ਕਾਰਨ ਸੀਗਾ ਕਿ ਹਸਬੈਂਡ ਜਿਹੜੀ ਠੰਡੀ ਚਟਨੀ ਆ ਧਨੀਏ ਪੁਦੀਨੇ ਵਾਲੀ, ਉਹ ਨਹੀਂ ਖਾਂਦੇ, ਇਸ ਕਰਕੇ ਸਾਨੂੰ ਇੱਕ ਐਕਸਟਰਾ ਚਟਨੀ ਕੁੱਟਣੀ ਪਈ। ਸੋ ਮੈਂ ਸੋਚਿਆ ਕਿ ਉਹਨਾਂ ਤੁਹਾਡੇ ਨਾਲ ਵੀ ਸ਼ੇਅਰ ਕਰੀਏ ਦੋ ਚਟਨੀਆਂ ਦੀ ਰੈਸਪੀ। ਇੱਕ ਆਪਣੀ ਠੰਡੀ ਚਟਨੀ ਹੈ ਤੇ ਇੱਕ ਆਪਣੀ ਟਮਾਟਰਾਂ ਦੀ ਖੱਟ ਮਿੱਠੀ ਜਿਹੜੀ ਚਟਨੀ ਹੈ। ਦੋ ਚਟਨੀਆਂ ਦੀ ਰੈਸਪੀ ਲੈ ਕੇ ਆਏ ਹਾਂ। ਆਸ ਕਰਾਂਗੇ ਤੁਹਾਨੂੰ ਬਹੁਤ ਵਧੀਆ ਲੱਗਿਆ ਹੋਊਗਾ ਵਲੌਗ, ਤੇ ਮੇਰੇ ਚਟਨੀਆਂ ਵੀ ਜ਼ਰੂਰ ਦੱਸਿਓ ਤੁਹਾਨੂੰ ਕਿਸ ਪ੍ਰਕਾਰ ਦੀਆਂ ਲੱਗੀਆਂ। ਨਾਰਮਲ ਆਮ ਹੀ ਘਰਾਂ ਦੇ ਵਿੱਚ ਇਹ ਸਮਾਨ ਹੁੰਦਾ ਜਿਹੜਾ ਆਪਾਂ ਚਟਨੀਆਂ ਦੇ ਵਿੱਚ ਪਾਇਆ। ਤੇ ਦੇਖੋ, ਇੱਥੇ ਮੈਂ ਐਡ ਔਨ ਕਰਤਾ ਨਮਕ, ਕਿਉਂਕਿ ਮਿਰਚਾਂ ਆਲਰੇਡੀ ਮੈਂ ਇਹਨਾਂ ਦੋਨਾਂ ਚਟਨੀਆਂ ਦੇ ਵਿੱਚ ਦੋ ਦੋ ਪਾਈਆਂ ਬਿਗ ਸਾਈਜ਼ ਦੀਆਂ। ਸੋ ਨੀਡ ਮੇਰੇ ਅਕੋਰਡਿੰਗ, ਸਾਡੇ ਫੈਮਿਲੀ ਦੇ ਅਕੋਰਡਿੰਗ, ਕਿਉਂਕਿ ਅਸੀਂ ਜਿੰਨਾ ਕੁ ਮਤਲਬ ਮਿਰਚ ਖਾਂਦੇ ਹਾਂ ਉਸੇ ਅਕੋਰਡਿੰਗ ਮੈਨੂੰ ਕੋਈ ਨੀਡ ਨਹੀਂ ਹੈਗੀ ਕਿ ਮੈਂ ਇਹਦੇ ਵਿੱਚ ਰੈੱਡ ਚਿੱਲੀ ਪਾਵਾਂ, ਰੈੱਡ ਮਿਰਚਾਂ ਪਾਵਾਂ, ਲਾਲ ਮਿਰਚਾਂ ਪਾਵਾਂ। ਬਟ ਤੁਹਾਨੂੰ ਜੇਕਰ ਨੀਡ ਹੋਵੇ, ਤੁਸੀਂ ਆਪਣੇ ਅਕੋਰਡਿੰਗ ਟੇਸਟ ਮੁਤਾਬਿਕ ਤੁਸੀਂ ਇਹਦੇ ਵਿੱਚ ਵੱਧ ਘੱਟ ਸਾਰਾ ਸਮਾਨ ਕਰ ਸਕਦੇ ਹੋ। ਚਲੋ ਜੀ, ਮਿਲਦੇ ਹਾਂ ਨਵੀਂ ਵੀਡੀਓ ਦੇ ਨਾਲ, ਤਬ ਤੱਕ ਦੇ ਲਈ ਸਤਿ ਸ਼੍ਰੀ ਅਕਾਲ, ਟੇਕ ਕੇਅਰ, ਬਾਏ ਬਾਏ।